ਵਾਹਿਗੁਰੂ ਜੀ ਕੀ ਫਤਿਹ।
ਕੁੰਭੈ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦੁਆਰਾ ਜਿਤਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਅੱਜ ਇਸ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਭਗਤ ਧੰਨਾ ਜੀ, ਪਿੰਡ ਗਗੜਾ, ਗੋਪਾਲਸਰ ਸਾਹਿਬ ਵਿਖੇ ਆਪ ਜੀ ਨਤਮਸਤਕ ਹੋ ਰਹੇ ਹੋ। ਆਪਾਂ ਅਤੀ ਵਡਭਾਗੀ ਹਾਂ ਜੋ ਮੇਰੇ ਗੁਰੂ ਨਾਨਕ ਨੇ ਆਪ ਨੂੰ ਆਪ ਦੇ ਕੋਲ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਆਪਾਂ ਸਭ ਸੰਗਤਾਂ ਰਲ ਮਿਲ ਕਰਕੇ ਭਗਤ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਅਵਤਾਰ ਦਿਹਾੜਾ ਮਨਾ ਰਹੇ ਹਾਂ। ਗੁਰਬਾਣੀ ਕਹਿੰਦੀ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰ ਯੁੱਗ ਦੇ ਵਿੱਚ ਭਗਤਾਂ ਨੇ ਜਨਮ ਲਿਆ ਹੈ। 6 ਤਰ੍ਹਾਂ ਦੇ ਅਵਤਾਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਅਵੇਸ਼ਾ ਅਵਤਾਰ ਹੁੰਦਾ ਹੈ। ਅਵੇਸ਼ਾ ਅਵਤਾਰ ਉਹਨੂੰ ਕਿਹਾ ਜਾਂਦਾ ਹੈ ਜਿਹਦਾ ਜਨਮ ਇੱਕ ਆਮ ਇਨਸਾਨ ਵਾਂਗ ਹੁੰਦਾ ਹੈ, ਪਰੰਤੂ ਉਹ ਆਪਣੇ ਜੀਵਨ ਦੇ ਵਿੱਚ ਬੰਦਗੀ ਕਰਕੇ, ਭਗਤੀ ਕਰਕੇ ਆਪਣੇ ਸਰੀਰ ਦੇ ਅੰਦਰ ਭਗਵਾਨ ਵਾਲੇ ਗੁਣਾਂ ਦੀ ਜੋ ਪ੍ਰਾਪਤੀ ਕਰ ਲੈਂਦਾ ਹੈ, ਉਹਨੂੰ ਅਵੇਸ਼ਾ ਅਵਤਾਰ ਕਿਹਾ ਜਾਂਦਾ ਹੈ, ਉਹਨਾਂ ਨੂੰ ਭਗਤ ਕਿਹਾ ਜਾਂਦਾ ਹੈ। ਹੁਣ ਉਹਦੇ ਗੁਣ ਕੀ ਨੇ? ਆਪਣੀ ਕਿਸੇ ਦੇ ਨਾਲ ਸਾਂਝ ਹੋਵੇ ਨਾ, ਆਪਣੀ ਉਹਦੇ ਨਾਲ ਮਿੱਤਰਤਾ ਨਿਭਦੀ ਹੈ ਜਿਹਦਾ ਸੁਭਾਅ ਆਪਣੇ ਵਰਗਾ ਹੋਵੇ। ਕਬੀਰ ਜੀ ਕਹਿੰਦੇ ਨੇ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਕਹਿੰਦੇ ਹਰੀ ਨੂੰ ਉਹੀ ਪਸੰਦ ਹੈ ਜਿਹੜਾ ਉਹਦੇ ਵਰਗਾ ਹੋਵੇ, ਜਿਹੜਾ ਹਰੀ ਵਰਗਾ ਹੋਵੇ। ਹੁਣ ਦੁਨੀਆ ਗੀਤਾ ਪੜ੍ਹਦੀ ਹੈ, ਕੁਰਾਨ ਪੜ੍ਹਦੀ ਹੈ, ਧੰਮਪਦ ਪੜ੍ਹਦੇ ਨੇ ਲੋਕ, ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹਾਂ ਆਪਾਂ, ਰੋਜ਼ ਗੁਰਬਾਣੀ ਸੁਣਦੇ ਹਾਂ ਕਿ ਹਰ ਕੋਈ ਮਨੁੱਖ ਉਹਦੇ ਵਰਗਾ ਹੋ ਸਕਦਾ ਹੈ।
ਅਵਤਾਰਾਂ ਦੀਆਂ ਬਾਤਾਂ, ਅਵਤਾਰਾਂ ਦੀ ਬਾਣੀ ਨੂੰ ਕੰਨਾਂ ਦੇ ਨਾਲ ਸੁਣਦੇ ਹਾਂ ਆਪਾਂ, ਕਿ ਆਪਾਂ ਹਰ ਕੋਈ ਉਹਦੇ ਵਰਗਾ ਹੋ ਜਾਂਦਾ ਹੈ? ਨਹੀਂ, ਗੁਰਬਾਣੀ ਕਹਿੰਦੀ ਹੈ, ਕੋਟਨ ਮੈਂ ਨਾਨਕ ਕੋਊ ਨਾਰਾਇਣ ਜੈ ਚੀਤ। ਕਹਿੰਦੇ ਕਰੋੜਾਂ 'ਚ ਕੋਈ ਇੱਕ ਅੱਧਾ ਹੈ ਜਿਹਦੇ ਹਿਰਦੇ ਦੇ ਵਿੱਚ ਉਹ ਨਿਰੰਕਾਰ ਚੌਂਕੜਾ ਲਾ ਕੇ ਬਹਿੰਦਾ ਹੈ। ਤੇ ਫਿਰ ਉਹ ਜਿਹਦੇ ਹਿਰਦੇ ਦੇ ਵਿੱਚ ਚੌਂਕੜਾ ਲਾ ਕੇ ਬਹਿੰਦਾ ਹੈ, ਉਹਨੂੰ ਅਵਤਾਰ ਕਿਹਾ ਜਾਂਦਾ ਹੈ, ਉਹਨੂੰ ਭਗਤ ਕਿਹਾ ਜਾਂਦਾ ਹੈ, ਉਹਨੂੰ ਅਵੇਸ਼ਾ ਅਵਤਾਰ ਕਿਹਾ ਜਾਂਦਾ ਹੈ ਭਾਈ। ਔਰ ਉਸ ਅਵਤਾਰ, ਉਸ ਭਗਤ ਜਨ ਭਗਤ ਧੰਨਾ ਜੀ ਦਾ ਆਪਾਂ ਸਭ ਸੰਗਤਾਂ ਰਲ ਮਿਲ ਕੇ ਅੱਜ ਅਵਤਾਰ ਪੁਰਬ ਮਨਾ ਰਹੇ ਹਾਂ। ਭਗਤ ਧੰਨਾ ਜੀ ਦੀ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਤਨ ਮਨ ਧਨ ਨਹੀਂ ਧੀਰੇ। ਬਾਬਾ ਸਰਬਜੀਤ ਸਿੰਘ ਜੀ ਹੁਣ ਕੀਰਤਨ ਕਰਕੇ ਗਏ, ਇਹਨਾਂ ਨੇ ਪ੍ਰਮਾਣ ਵੀ ਲਿਆ ਇਹ ਸ਼ਬਦ ਦਾ। ਦੋ ਸ਼ਬਦ ਆਸਾ ਰਾਗ 'ਚ, ਇੱਕ ਧਨਾਸਰੀ ਰਾਗ ਦੇ ਵਿੱਚ ਹੈ। ਤਨ ਮਨ ਧਨ ਨਹੀਂ ਧੀਰੇ। ਇਸ ਸੰਸਾਰ ਦੇ ਵਿੱਚ ਜੇ ਗਿਆਨ ਦੀ ਗੱਲ ਕਰੀਏ ਨਾ, ਕੁੰਭੈ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਕਹਿੰਦੇ ਭਾਈ ਪਾਣੀ ਕਾਹਦੇ ਨਾਲ ਖੜਦਾ ਹੈ? ਕਹਿੰਦੇ ਘੜੇ ਦੇ ਨਾਲ, ਕੁੰਭ ਦੇ ਨਾਲ। ਪਰ ਉਹ ਕੁੰਭ ਨੂੰ ਬਣਨ ਖਾਤਰ ਵੀ ਪਾਣੀ ਦੀ ਲੋੜ ਹੈ। ਕਿਉਂ? ਮਿੱਟੀ ਦੇ ਵਿੱਚ ਪਾਣੀ ਰਲਦਾ ਹੈ, ਫਿਰ ਉਹਨੂੰ ਗੁੰਨਿਆ ਜਾਂਦਾ ਹੈ, ਫਿਰ ਉਹਨੂੰ ਆਕਾਰ ਦਿੱਤਾ ਜਾਂਦਾ ਹੈ, ਘੜਿਆ ਜਾਂਦਾ ਹੈ, ਫਿਰ ਉਹਨੂੰ ਤਪਾਇਆ ਜਾਂਦਾ ਹੈ। ਕੁੰਭੈ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਉਵੇਂ ਹੀ ਭਾਈ ਕਹਿੰਦੇ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇਹ ਮਨ ਨੂੰ ਖੜਾਉਣ ਖਾਤਰ ਗਿਆਨ ਦੀ ਲੋੜ ਹੈ। ਤੇ ਗਿਆਨ ਕਿੱਥੋਂ ਪ੍ਰਾਪਤ ਹੋਣਾ ਹੈ? ਗੁਰਬਾਣੀ ਵਿੱਚੋਂ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ। ਔਰ ਗਿਆਨ ਕੀ ਕਹਿੰਦਾ ਹੈ? ਜਿਵੇਂ ਕਿਸੇ ਨੇ ਪੁੱਛਿਆ ਸੀ ਨਾ ਬੁੱਲੇ ਸ਼ਾਹ ਤੋਂ, ਬੁੱਲਿਆ ਰੱਬ ਕਿਵੇਂ ਮਿਲਦਾ ਹੈ? ਤੇ ਬੁੱਲ੍ਹਾ ਕਹਿੰਦਾ ਰੱਬ ਤੇਥੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਰੱਬ ਦਾ ਕੀ ਔਖਾ ਪਾਉਣਾ, ਇਧਰੋਂ ਪਟਣਾ ਤੇ ਇੱਧਰ ਲਾਉਣਾ। ਉਹ ਗੰਢੇ ਲਾ ਰਿਹਾ ਸੀ ਬੁੱਲ੍ਹਾ ਵੱਟ ਦੇ ਉੱਤੇ ਬੈਠਾ। ਕਹਿੰਦੇ ਬੁੱਲਿਆ ਰੱਬ ਦਾ ਕੀ ਔਖਾ ਪਾਉਣਾ, ਇਧਰੋਂ ਪੱਟਣਾ। ਉਹਨੇ ਇਧਰੋਂ ਪੱਟੀ ਪਨੀਰੀ ਤੇ ਦੂਜੀ ਵੱਟ ਤੇ ਲਾਤੀ। ਹੁਣ ਜਿੰਨੇ ਭਗਤ ਜਨ ਹੋਏ ਨੇ, 15 ਭਗਤ ਨੇ, 15 ਦੇ ਵਿੱਚੋਂ 14 ਭਗਤਾਂ ਦੇ ਮੂਹਰੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਭਗਤ ਸ਼ਬਦ ਆਉਂਦਾ। ਇੱਕ ਸ਼ੇਖ ਫਰੀਦ ਨੇ, ਜਿਨ੍ਹਾਂ ਦੇ ਮੂਹਰੇ ਸ਼ੇਖ ਫਰੀਦ ਬਾਣੀ ਸ਼ੇਖ ਫਰੀਦ ਜੀ ਕੀ ਵਰਤਿਆ ਜਾਂਦਾ ਹੈ। ਜਿੰਨੇ ਭਗਤ ਹੋਏ ਨੇ, ਤੁਸੀਂ ਉਹਨਾਂ ਦਾ ਪਹਿਲਾਂ ਦਾ ਜੀਵਨ ਦੇਖੋ ਤੇ ਫਿਰ ਉਹਨਾਂ ਨੇ ਮਨ ਦੀਆਂ ਵਾਗਾਂ ਨੂੰ ਮੋੜਿਆ, ਇਧਰੋਂ ਪੱਟਣਾ ਤੇ ਇੱਧਰ ਲਾਉਣ ਦੀ ਪ੍ਰਕਿਰਿਆ ਇਹਨਾਂ ਭਗਤਾਂ ਨੇ ਕੀਤੀ।
ਤੁਸੀਂ ਕੋਈ ਪੜ੍ਹਾਈ ਕਰਨੀ ਹੋਵੇ ਨਾ, ਪਲੱਸ 2 ਹੀ ਕਰਨੀ ਹੋਵੇ, 12 ਸਾਲ ਲੱਗਦੇ ਨੇ, ਤੇ ਜੇ ਉਹ ਨਰਸਰੀ LKG 'ਚ ਪੈ ਜਾਈਏ ਫਿਰ ਉਹ 3 ਸਾਲ ਉਹ ਵੀ ਜੋੜ ਲਓ। ਕਿਸੇ ਨੇ ਕੋਈ ਕਾਰੋਬਾਰ ਸ਼ੁਰੂ ਕਰਨਾ ਹੋਵੇ, ਕਾਰੋਬਾਰ ਵੱਡਾ ਕਰਨਾ ਹੋਵੇ, ਸਾਲ ਲੱਗਦੇ ਨੇ, ਸਮਾਂ ਚਾਹੀਦਾ ਹੈ। ਕਿਸੇ ਨੇ ਕਿਸੇ ਸਫ਼ਰ ਦੇ ਉੱਤੇ ਜਾਣਾ ਹੋਵੇ, ਕਿਸੇ ਮੰਜ਼ਿਲ ਵੱਲ ਜਾਣਾ ਹੋਵੇ, ਤੁਸੀਂ ਇੱਥੋਂ ਹਜ਼ੂਰ ਸਾਹਿਬ ਹੀ ਜਾਣਾ ਹੋਵੇ, ਤੁਹਾਨੂੰ 2 ਦਿਨ 3 ਦਿਨ ਹਫ਼ਤਾ ਲੱਗੂਗਾ। ਹਰ ਇੱਕ ਕੰਮ ਨੂੰ ਸਮਾਂ ਲੱਗਦਾ ਹੈ, ਪੜ੍ਹਾਈ ਨੂੰ ਸਮਾਂ ਲੱਗਦਾ ਹੈ, ਕਾਰੋਬਾਰ ਨੂੰ ਸਮਾਂ ਲੱਗਦਾ ਹੈ, ਸਫ਼ਰ ਨੂੰ ਮੰਜ਼ਿਲ ਤੇ ਪਹੁੰਚਣ ਨੂੰ ਸਮਾਂ ਲੱਗਦਾ ਹੈ। ਇੱਕ ਭਗਵਾਨ ਹੈ ਜਿਹਨੂੰ ਮਿਲਣਾ ਹੋਵੇ ਇੱਕ ਛਿਨ ਲੱਗਦਾ ਹੈ, ਇੱਕ ਛਿਨ। ਦਿਨ ਤੋਂ ਰਾਤ ਇੱਕ ਛਿਨ ਦੇ ਵਿੱਚ ਹੁੰਦੀ ਹੈ। ਬੰਦੇ ਦਾ ਜਨਮ ਇੱਕ ਛਿਨ ਦੇ ਵਿੱਚ ਹੁੰਦਾ ਹੈ, ਬੰਦੇ ਦੀ ਮੌਤ ਇੱਕ ਛਿਨ ਦੇ ਵਿੱਚ ਹੁੰਦੀ ਹੈ, ਭਗਵਾਨ ਦੀ ਪ੍ਰਾਪਤੀ ਵੀ ਇੱਕ ਛਿਨ ਦੇ ਵਿੱਚ ਹੁੰਦੀ ਹੈ। ਜਿਵੇਂ ਰਾਜੇ ਪੀਪੇ ਨੇ ਆ ਕੇ ਕਿਹਾ ਸੀ ਨਾ ਭਗਤ ਰਵਿਦਾਸ ਜੀ ਨੂੰ, ਜੀ ਰੱਬ ਨੂੰ ਮਿਲਣਾ। ਕਹਿੰਦੇ ਹੁਣੇ ਹੀ ਮਿਲਣਾ? ਕਹਿੰਦੇ ਜੀ ਹੁਣੇ ਹੀ ਮਿਲਾ ਦੋਗੇ? ਕਹਿੰਦੇ ਹਾਂ ਦੱਸ ਹੁਣੇ ਹੀ ਮਿਲਣਾ। ਭਗਤ ਸ਼ੇਖ ਫਰੀਦ ਜੀ ਵੀ ਕਹਿੰਦੇ ਨੇ, ਕਹਿੰਦੇ ਇੱਕ ਛਿਨ ਦੇ ਵਿੱਚ ਭਗਵਾਨ ਖੁਦਾ ਹਾਜ਼ਰ ਖੜਾ ਹੈ, ਹਾਜ਼ਰ ਹਜੂਰ ਖੁਦਾਏ। ਤੇ ਪਰ ਕਰਨਾ ਕੀ ਪਊਗਾ? ਆਪਣੀ ਬਿਰਤੀ ਨੂੰ ਭਵਿੱਖ ਕਾਲ ਦੇ ਵਿੱਚੋਂ ਕੱਢ ਕੇ, ਭੂਤ ਕਾਲ ਦੇ ਵਿੱਚੋਂ ਕੱਢ ਕੇ ਵਰਤਮਾਨ ਦੇ ਵਿੱਚ ਲਿਆਉਣਾ ਪਵੇਗਾ। ਫਿਰ ਇੱਕ ਛਿਨ ਦੇ ਵਿੱਚ ਤੁਹਾਨੂੰ ਭਗਵਾਨ ਦੀ ਪ੍ਰਾਪਤੀ ਹੋਵੇਗੀ। ਦੁੱਖਾਂ ਦਾ ਕਾਰਨ ਇਹੀ ਹੈ ਨਾ, ਜਾਂ ਤਾਂ ਆਪਾਂ ਜੋ ਬੀਤ ਗਿਆ ਉਹਦੇ ਬਾਰੇ ਸੋਚਦੇ ਹਾਂ ਵੀ ਆਹ ਮੇਰੇ ਹੱਥੋਂ ਸਮਾਂ ਲੰਘ ਗਿਆ ਜਾਂ ਆਹ ਹੋ ਗਿਆ, ਆਹ ਵਰਤਾਰਾ ਵਰਤ ਗਿਆ, ਜਾਂ ਆਪਾਂ ਆਉਣ ਵਾਲੇ ਭਵਿੱਖ ਕਾਲ ਬਾਰੇ ਸੋਚਦੇ ਹਾਂ, ਮੈਂ ਕੱਲ੍ਹ ਨੂੰ ਆਹ ਕਰੂੰਗਾ, 2 ਘੰਟਿਆਂ ਨੂੰ ਆਹ ਕਰੂੰਗਾ। ਪਰ ਕਹਿੰਦੇ ਮਿਲਣਾ ਕਿਵੇਂ ਹੈ? ਭਗਤ ਕਹਿੰਦੇ ਨੇ ਤੁਹਾਨੂੰ ਰੱਬ ਦੀ ਪ੍ਰਾਪਤੀ ਉਦੋਂ ਹੋਵੇਗੀ ਜਦੋਂ ਤੁਸੀਂ ਭੂਤ ਕਾਲ ਤੇ ਭਵਿੱਖ ਕਾਲ ਦੇ ਵਿੱਚੋਂ ਆਪਣੀਆਂ ਸੁਰਤੀਆਂ ਨੂੰ ਸੰਕੋਚਦੇ ਹੋਏ ਵਰਤਮਾਨ ਦੇ ਵਿੱਚ ਲੈ ਆਏ, ਉਦੋਂ ਤੁਹਾਨੂੰ ਭਗਵਾਨ ਦੀ ਪ੍ਰਾਪਤੀ ਹੋਵੇਗੀ। ਵਰਤਮਾਨ ਹੀ ਭਗਵਾਨ ਦਾ ਦੁਆਰਾ ਹੈ। ਇੱਧਰੋਂ ਪੱਟਣਾ ਤੇ ਇੱਧਰ ਲਾਉਣਾ, ਜਿਹਨੇ ਆਪਣੇ ਮਨ ਦੀਆਂ ਵਾਗਾਂ ਨੂੰ ਮੋੜ ਲਿਆ। ਭਗਤ ਧੰਨਾ ਜੀ ਦੀ ਗੁਰਬਾਣੀ ਦੇ ਵਿੱਚ ਸ਼ਬਦ ਹੈ, ਤਨ ਮਨ ਧਨ ਨਹੀਂ ਧੀਰੇ। ਇਹ ਤਿੰਨ ਵਸਤੂਆਂ ਦਾ ਬੰਦਾ ਹੰਕਾਰ ਕਰਦਾ ਹੈ। ਤਨ ਦਾ ਹੰਕਾਰ ਹੁੰਦਾ ਹੈ ਬੰਦੇ ਨੂੰ, ਬੰਦਾ ਕਹਿੰਦਾ ਮੈਂ ਬਲਸ਼ਾਲੀ ਹਾਂ, ਮੇਰੇ ਵਰਗਾ ਕੋਈ ਤਾਕਤਵਰ ਨਹੀਂ। ਮਨ ਦਾ ਹੰਕਾਰ ਹੁੰਦਾ ਹੈ ਜਦੋਂ ਕੋਈ ਸਮਾਂ ਉਹੋ ਜਿਹਾ ਹੁੰਦਾ ਹੈ, ਮਨ ਦੇ ਵਿੱਚ ਵਲਵਲੇ ਉੱਠਦੇ ਨੇ, ਬੰਦੇ ਦੇ ਮਨ ਦੇ ਵਿੱਚ ਹੰਕਾਰ ਆਉਂਦਾ ਹੈ, ਬੰਦਾ ਬੈਠਾ ਦੰਦ ਪੀਸਦਾ ਹੈ। ਬੰਦੇ ਨੂੰ ਆਪਣੇ ਧਨ ਦਾ ਹੰਕਾਰ ਹੁੰਦਾ ਹੈ, ਮਾਇਆ ਦਾ ਹੰਕਾਰ ਹੁੰਦਾ। ਇਹ ਤਿੰਨ ਹੰਕਾਰ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਰੱਬ ਤੋਂ ਦੂਰ ਕਰਦੇ ਨੇ।
ਹੁਣ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਕਹਿੰਦੇ ਆ, ਕਿਸੇ ਵੀ ਤੁਸੀਂ ਬੰਦੇ ਨੂੰ ਮਿਲੋ ਨਾ, ਉਹ ਕਹੂਗਾ ਆਸ਼ਾ, ਪੋਜ਼ਿਟਿਵ ਵਾਈਬਸ ਲਵੋ, ਆਸ਼ਾਵਾਦੀ ਹੋਵੋ, ਜੀਵਨ ਦੀ ਜਾਂਚ, ਲਿਵਿੰਗ ਥਿੰਗ, ਪਰਸਨੈਲਿਟੀ ਡਿਵੈਲਪਮੈਂਟ ਕਿਵੇਂ ਕਰਨਾ ਹੈ ਦੇਖੋ। ਪਰ ਗੁਰਬਾਣੀ ਕਹਿੰਦੀ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਗੁਰਬਾਣੀ ਕਹਿੰਦੀ ਹੈ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਗੁਰਬਾਣੀ ਤਾਂ ਮਰਨ ਦੀ ਗੱਲ ਕਰਦੀ ਹੈ। ਤੇ ਮਰਿਆ ਕਿਵੇਂ ਜਾਂਦਾ ਹੈ? ਜਦੋਂ ਤੁਸੀਂ ਆਪਣੇ ਅੰਦਰੋਂ ਇਹਨਾਂ ਤਿੰਨਾਂ ਆਸਾਂ ਨੂੰ, ਇਹਨਾਂ ਤਿੰਨਾਂ ਢੇਰੀਆਂ ਨੂੰ ਢਾਹ ਦੇਵੋਗੇ ਕਿ ਤਨ ਮਨ ਧਨ ਨਹੀਂ ਧੀਰੇ। ਨਾ ਇਸ ਤਨ ਨੇ ਰਹਿਣਾ, ਇਸ ਮਨ ਦੀ ਬਿਰਤੀ ਨੇ ਸਦਾ ਇਹ ਰਹਿਣਾ, ਤੇ ਨਾ ਜਿਹੜੀ ਮਾਇਆ ਦਾ ਬੰਦਿਆ ਤੂੰ ਹੰਕਾਰ ਕਰਦਾ, ਇਹ ਸਦਾ ਤੇਰੇ ਕੋਲ ਰਹਿਣੀ ਹੈ। ਤਨ ਕੀ ਹੈ? ਤਨ ਦੀ ਪਰਿਭਾਸ਼ਾ, ਸਮਾਂ ਥੋੜਾ ਹੈ, ਆਪਾਂ 2 ਮਿੰਟ ਸਮਾਪਤੀ। ਫੋਟੋ ਦੇਖ ਲਓ, 10 ਸਾਲ ਪਹਿਲਾਂ ਤੁਹਾਡਾ ਤਨ ਹੋਰ ਸੀ, ਅੱਜ ਤਨ ਹੋਰ ਹੈ। ਤੇ ਜੇ ਗੁਰੂ ਨਾਨਕ ਨੇ ਉਮਰ ਬਖਸ਼ੀ, 10 ਸਾਲ ਬਾਅਦ ਦੇਖਿਓ ਤੁਹਾਡਾ ਤਨ ਹੋਰ ਹੋਵੇਗਾ। ਇਹ ਸਦਾ ਇਹ ਤਨ ਨੇ ਉਹ ਨਹੀਂ ਰਹਿਣਾ। ਇਹ ਭਗਤ ਜੀ ਕਹਿੰਦੇ ਨੇ। ਮਨ ਕੀ ਹੈ? ਮਨ ਇੱਕ ਬੱਚੇ ਦੀ ਨਿਆਈ ਹੈ। ਜਿੰਨਾ ਚਿਰ ਬੱਚਾ ਜਾਗਦਾ ਹੋਵੇ ਉਹ ਟਿਕ ਕੇ ਨਹੀਂ ਬਹਿੰਦਾ, ਇਧਰੋਂ ਟਪੂਸੀ ਮਾਰੀ ਇੱਧਰ, ਇਧਰੋਂ ਟਪੂਸੀ ਮਾਰੀ ਇੱਧਰ। ਜੇ ਬੱਚਾ ਬੈਠ ਵੀ ਗਿਆ, ਉਹਦੇ ਹੱਥ ਦੇ ਵਿੱਚ ਕੋਈ ਕੱਪੜਾ ਫੜਾ ਦਿਓ, ਉਹਨੇ ਉਹ ਕੱਪੜੇ ਨਾਲ ਹੀ ਖੇਡੀ ਜਾਣਾ। ਉਹ ਫਿਰ ਗੌਰਮੈਂਟ ਸਾਂਭ ਲੈਂਦੀ ਹੈ। ਤੇ ਇਹ ਮਨ, ਤਨ ਤੇ ਧਨ, ਇਹ ਤਿੰਨੇ ਚੀਜ਼ਾਂ ਸਥਿਰ ਨਹੀਂ ਰਹਿੰਦੀਆਂ। ਇਹ ਮਾਇਆ ਜਿਵੇਂ ਬੱਦਲਾਂ ਦੀ ਛਾਂ ਹੁੰਦੀ ਹੈ ਨਾ, ਭਾਈ ਗੁਰਦਾਸ ਜੀ ਕਹਿੰਦੇ ਨੇ ਬੱਦਲਾਂ ਦੀ ਛਾਂ ਦੀ ਤਰ੍ਹਾਂ ਇਹ ਮਾਇਆ ਹੈ। ਜਿਵੇਂ ਹਵਾ ਆਈ ਅੱਜ ਕਿਸੇ ਦੇ ਸਿਰ ਤੇ, ਤੇ ਕੱਲ੍ਹ ਨੂੰ ਫਿਰ ਉਹ ਥੋੜੇ ਸਮੇਂ ਨੂੰ ਕਿਸੇ ਦੇ ਸਿਰ ਤੇ, ਉਵੇਂ ਇਹ ਮਾਇਆ ਹੈ। ਭਾਈ ਗੁਰਬਾਣੀ ਤੋਂ ਸੇਧ ਲਈਏ, ਭਗਤ ਜੀ ਦੀ ਗੁਰਬਾਣੀ ਤੋਂ ਸੇਧ ਲਈਏ। ਆਪਾਂ ਕਰਮਾਂ ਵਾਲੇ ਆ, ਭਾਗਾਂ ਵਾਲੇ। ਕਿਉਂ? ਜਿਹੜਾ ਆਪਾਂ ਨੂੰ ਗੁਰੂ ਮਿਲਿਆ ਹੈ ਨਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿੰਨੇ ਵੀ ਧਾਰਮਿਕ ਗ੍ਰੰਥ ਹੋਏ ਨੇ, ਸਾਰੇ ਗ੍ਰੰਥ, ਚਾਹੇ ਉਹ ਕੁਰਾਨ ਹੈ, ਗੀਤਾ ਹੈ, ਬਾਈਬਲ ਹੈ, ਧੰਮਪਦ ਹੈ, ਕੋਈ ਵੀ ਗ੍ਰੰਥ ਹੈ, ਸਾਰੇ ਗ੍ਰੰਥ ਇਹ ਉਦੋਂ ਲਿਖੇ ਗਏ ਨੇ ਜਦੋਂ ਉਹ ਮੌਕੇ ਦੇ ਅਵਤਾਰ ਇਸ ਸਰੀਰ ਨੂੰ ਤਿਆਗਣਾ ਕਰ ਗਏ। ਜਿਹੜੇ ਉਹਨਾਂ ਦੇ ਅਨੁਯਾਈ ਸਨ, ਜਿਹੜੇ ਉਹਨਾਂ ਦੇ ਸ਼ਿਸ਼ ਸਨ, ਉਹਨਾਂ ਨੇ ਲਿਖੇ। ਪਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਿਹੜੇ 6 ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਇਹ 6 ਦੇ 6 ਗੁਰੂ ਸਾਹਿਬਾਨਾਂ ਨੇ ਗੁਰਬਾਣੀ ਆਪਣੇ ਹੱਥੀਂ ਲਿਖੀ ਹੈ, ਆਪਣੇ ਜੀਵਨ ਕਾਲ ਦੇ ਹੋਣ ਦੇ ਸਮੇਂ ਦੇ ਵਿੱਚ ਲਿਖੀ ਹੈ। ਤਾਂ ਇਹ ਧੁਰ ਕੀ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਦੇ ਲੜ ਲੱਗੀਏ, ਗਿਆਨ ਦੀ ਕਰੀਏ ਪ੍ਰਾਪਤੀ, ਫਿਰ ਕੀ ਮਿਲੇਗਾ? ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ। ਮਹਾਂਪੁਰਸ਼ਾਂ ਦਾ ਕੋਟਾਨ ਕੋਟ ਧੰਨਵਾਦ ਜਿਹੜੇ ਇਹ ਇਤਨੇ ਉੱਚ ਵੱਡੇ ਪੱਧਰ ਦੇ ਉੱਤੇ ਦਿਨ ਮਨਾ ਰਹੇ ਨੇ। ਜਿਵੇਂ ਬਾਬਾ ਜੀ ਨੇ ਕਿਹਾ ਨਾ ਵੀ ਪਿਰਤ ਪਾਤੀ ਲੀਹ, ਅੱਗੇ ਜਦੋਂ ਪੁਰਾਣੇ ਬਜ਼ੁਰਗ ਗੱਡਿਆਂ ਦੇ ਉੱਤੇ ਕੋਈ ਲੈ ਕੇ ਜਾਂਦੇ ਸਨ ਨਾ, ਕੋਈ ਰਾਸ਼ਨ, ਕੋਈ ਦਾਣੇ ਕੁਛ, ਉਹ ਜਿਹੜਾ ਭਰਿਆ ਗੱਡਾ ਹੁੰਦਾ ਸੀ, ਉਹਨੂੰ ਮੂਹਰੇ ਲਾ ਦਿੰਦੇ ਸੀ। ਇੱਕ ਤਾਂ ਉਹ ਭਰਿਆ ਗੱਡਾ ਹੁੰਦਾ ਸੀ, ਜਦੋਂ ਜਾਂਦਾ ਸੀ ਉਹ ਦਬਦਾ ਜਾਂਦਾ ਸੀ, ਲੀਹ ਪੈਂਦੀ ਜਾਂਦੀ ਸੀ। ਇੱਕ ਉਹਦੇ ਵਿੱਚੋਂ ਥੋੜਾ ਬਹੁਤਾ ਦਾਣਾ ਇੱਧਰ ਉੱਧਰ ਕਿਰਦਾ ਜਾਂਦਾ ਸੀ। ਜਿਹੜੇ ਮਗਰ ਕੋਈ ਖਾਲੀ ਗੱਡਿਆਂ ਵਾਲੇ ਜਾਂ ਕੋਈ ਹੋਰ ਜਿਨ੍ਹਾਂ ਤੇ ਘੱਟ ਲੱਦਿਆ ਹੁੰਦਾ ਸੀ, ਉਹਨਾਂ ਨੂੰ ਪਛਾਣ ਰਹਿੰਦੀ ਸੀ। ਤੇ ਭਾਈ ਇਹ ਨਾਮ ਦੀਆਂ ਦਾਤਾਂ ਨੇ, ਬਖਸ਼ਿਸ਼ਾਂ ਨੇ, ਇਹ ਭਰਿਆ ਗੱਡਾ ਹੈ, ਇਹ ਲੀਹ ਪਾ ਰਹੇ ਨੇ ਮਹਾਂਪੁਰਸ਼, ਤੇ ਆਪਾਂ ਵੀ ਇਸ ਲੀਹ ਦੇ ਪਿੱਛੇ ਪਿੱਛੇ ਆਪਾਂ ਹੋ ਤੁਰੀਏ ਤਾਂ ਜੋ ਆਪਾਂ ਨੂੰ ਕੁਝ ਪ੍ਰਾਪਤ ਹੋ ਸਕੇ। ਫਿਰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।